ਆਹ ਕੀ ਚੀਜ਼ ਹੈ ਜੀ?
ਇਹ ਦੇਖੋ ਜੀ, ਇਹ ਜਿਹੜਾ ਲੋਹਾ ਨਾ, ਇਹ ਠਰਦਾ ਵੀ ਬਹੁਤ ਆ ਤੇ ਤਪਦਾ ਵੀ ਬਹੁਤ ਆ।
ਹਾਂਜੀ, ਅੱਛਾ।
ਹੁਣ ਜਿਹੜਾ ਕੁੱਕਰ ਆ,
ਇਹ ਕੁੱਕਰ ਹੈ, ਇਹ ਤੇ ਸੀਟੀ ਨਹੀਂ ਹੈਗੀ ਅੱਛਾ।
ਨਾ, ਇਹ ਕੁੱਕਰ ਆ। ਇਹਦੀ ਬਣਾਵਟ ਦੇਖੋ ਕਿੱਡੀ ਤਕੜੀ ਆ। ਹੈ ਕਿਤੇ ਸਾਹ ਨਿਕਲਦਾ ਇਹ ਚੋਂ?
ਨਹੀਂ ਨਿਕਲਦਾ।
ਸਿਰਫ ਇਹੋ ਹੀ ਆ, ਸਾਨੂੰ ਤੇਜੀਆਂ ਨੇ, ਕਾਹਲੀਆਂ ਨੇ ਮਾਰ ਲਿਆ ਤੇ ਸਾਨੂੰ ਸਿਲਵਰ ਤੇ ਸਟੀਲ ਨੇ ਮਾਰ ਲਿਆ, ਤੇ ਜਿਹਦਾ ਨਤੀਜਾ ਨਿਕਲਿਆ cancer, thyroid, sugar, blood pressure, ਠੀਕ ਆ, ਲੱਤਾਂ ਬਾਹਾਂ ਦਾ ਦਰਦ। ਆਹ ਜਿਹੜਾ ਭਾਂਡਾ, ਮੈਂ ਦਾਅਵੇ ਨਾਲ ਕਹਿੰਦਾ, ਮੈਂ ਹਰੇਕ ਚੀਜ਼ ਦਾ ਡੰਨ ਭਰਨ ਨੂੰ ਤਿਆਰ ਆ ਵੀ ਤੁਸੀਂ ਅੱਜ ਆਪਣੀ ਕਿਚਨ 'ਚ ਲੈ ਜਾਓ ਇਹਨੂੰ। ਦਸਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਇਹਨੂੰ ਸਿਧਾਂਤ ਦਾ ਪਹਿਰਾ ਇਹਦੇ ਤੇ।
ਉਹ ਕਿਵੇਂ ਜੀ?
ਅੱਜ ਠੀਕ ਆ, ਲੰਗਰਾਂ 'ਚ ਹੋਰ ਦੇਗੇ ਦੂਗੇ ਲੈ ਗਏ ਆ, ਪਰ ਜੇ ਪਰਮੇਸ਼ਰ ਨੂੰ ਭੋਗ ਲੱਗਣਾ ਨਾ ਲੰਗਰ ਪ੍ਰਸ਼ਾਦ ਨੂੰ ਜਾਂ ਕੜਾਹ ਪ੍ਰਸ਼ਾਦ ਨੂੰ, ਉਹ ਸਰਬਲੋਹੇ ਦੇ ਬਰਤਨ ਦੇ ਵਿੱਚ ਬਣੇ ਹੋਏ ਲੰਗਰ ਨੂੰ ਲੱਗਣਾ ਵਾ।
ਓਕੇ ਮਤਲਬ ਜੇ ਹੋਰ ਭਾਂਡੇ ਚ ਲਾਉਂਦੇ ਆ ਆਪਾਂ, ਉਹ ਅਪਵਿੱਤਰ
ਜੀ। ਆਪਾਂ ਨੂੰ ਹੁਕਮ ਹੀ ਨਹੀਂਗਾ ਜੀ ਉਸ 'ਚ ਬਣਾਉਣ ਦਾ।
ਓਕੇ।
ਆਪਾਂ ਨੂੰ ਹੁਕਮ ਹੀ ਨਹੀਂਗਾ।
ਨਹੀਂ, ਬਹੁਤ ਸਾਰੇ ਲੋਕ ਨੇ ਜਿਹੜੇ ਘਰਾਂ ਦੇ ਵਿੱਚ ਵੀ ਭੋਗ ਲਾਉਂਦੇ ਨੇ ਨਾ, ਉਹ ਐਲੂਮੀਨੀਅਮ ਦੇ ਕੁੱਕਰ 'ਚ ਬਣਾ ਕੇ ਤਿਆਰ ਕਰਕੇ, ਦੇਗ ਤਿਆਰ ਕਰਕੇ, ਕੜਾਹ ਪ੍ਰਸ਼ਾਦ ਤਿਆਰ ਕਰਕੇ।
ਹਾਂ, ਉਹ ਕੋਈ ਸ਼ਰਧਾ ਨਹੀਂ, ਉਹ ਤੇਜੀ ਆ। ਜਿਹੜਾ ਐਲੂਮੀਨੀਅਮ ਜੇਲ੍ਹਾਂ ਦਾ ਭਾਂਡਾ ਵਾ, ਰੋਮ ਦੀ ਸੱਭਿਅਤਾ ਦਾ ਭਾਂਡਾ ਵਾ, ਉਹ ਅਨਾਜ ਨੂੰ ਰਿੰਨ੍ਹਦਾ ਨਹੀਂਗਾ।
ਅੱਛਾ।
ਉਹਨੂੰ ਪਕਾਉਂਦਾ ਨਹੀਂ, ਉਹਨੂੰ ਪਾੜਦਾ।
ਮਤਲਬ ਉਹਦਾ ਅਸਰ ਹੀ ਖਤਮ ਹੋ ਜਾਂਦਾ।
ਬਿਲਕੁਲ ਜੀ। ਇੱਕ ਉਹਦੇ ਵਿੱਚੋਂ ਰਲਦਾ ਵਾ, ਉਹ ਮਿਕਸ ਹੁੰਦਾ ਐਲੂਮੀਨੀਅਮ, ਜਿਹਦਾ ਕਰਕੇ ਆਪਾਂ ਨੂੰ ਜ਼ਿਆਦਾਤਰ ਪੱਥਰੀ ਬਣਦੀ ਆ, ਕਬਜ਼ ਹੁੰਦੀ ਆ।
ਓਕੇ।
ਠੀਕ ਆ ਜੀ। ਇਹਦੇ ਵਿੱਚ ਇਹ ਆ ਵੀ ਤੁਸੀਂ ਇਹਨੂੰ ਖਾਸ ਕਰਕੇ ਕਿਤੇ ਗੋਹਿਆਂ ਦੀ ਜਾਂ ਲੱਕੜਾਂ ਦੀ ਅੱਗ ਤੇ ਰੱਖ ਦਿਓ।
ਅੱਛਾ।
ਇਹ 'ਚ ਸਮਾਨ ਇਹਦਾ ਬਣਿਆ ਭੋਜਨ ਜਿਹੜਾ ਵਾ, ਆਲਾ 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 ਦਰਜੇ ਦਾ ਭੋਜਨ।
ਅੱਛਾ, ਮੈਨੂੰ ਹੁਣ ਇਹ ਦੱਸ ਦਿਓ, ਜੇ ਮੰਨ ਲਓ ਇਹ ਕੁੱਕਰ ਮੈਂ ਲੈ ਕੇ ਜਾਂਦਾ ਤੁਹਾਡੇ ਤੋਂ, ਤੇ ਜਿਹੜਾ ਘਰ ਦੇ ਵਿੱਚ ਆਪਾਂ ਕੁੱਕਰ ਯੂਜ਼ ਕਰਦੇ ਹਾਂ ਸਟੀਲ ਜਾਂ ਐਲੂਮੀਨੀਅਮ ਦਾ, ਉਹਦੇ 'ਚ 5-7 ਮਿੰਟ ਦੇ ਵਿੱਚ ਸਬਜ਼ੀ ਤਿਆਰ ਹੋ ਜਾਂਦੀ ਹੈ, ਸੀਟੀ ਵੱਜਦੀ ਹੈ, ਉੱਥੇ ਪਤਾ ਲੱਗ ਜਾਂਦਾ। ਇਹ ਤੇ ਕੋਈ ਸੀਟੀ ਵੀ ਨਹੀਂ ਹੈਗੀ। ਸਭ ਤੋਂ ਪਹਿਲੀ ਗੱਲ, ਜੇ ਇਹਦੇ 'ਚ ਪ੍ਰੈਸ਼ਰ ਬਣ ਗਿਆ, ਇਹ ਉਹ ਪ੍ਰੈਸ਼ਰ ਆਪਣੇ ਆਪ ਨਿਕਲੀ ਜਾਊਗਾ ਜਾਂ ਕਿਤੇ ਐਂ ਤਾਂ ਨਹੀਂ ਬਲਾਸਟ ਬਲੂਸਟ ਹੋ ਜਾਊਗਾ ਇਹ?
ਇਹਨੂੰ ਥੋੜ੍ਹਾ ਜਿਹਾ ਸਾਈਡ ਪਰ ਨੂੰ ਕਰ ਦਿਓ ਜੀ ਢੱਕਣ, ਜੇ ਤੁਹਾਨੂੰ ਉਹ ਲੱਗਦਾ ਨਾ ਜ਼ਿਆਦਾ।
ਅੱਛਾ।
ਹਾਂ, ਭਾਫ ਤਾਂ ਥੋੜ੍ਹੀ ਥੋੜ੍ਹੀ ਤਾਂ ਇੱਥੇ ਕਰ ਦਿਓ ਜੀ ਇਹਨੂੰ ਸਾਈਡ ਪਰ।
ਅੱਛਾ, ਓਕੇ।
ਜੇ ਜਾਣੀ ਜ਼ਿਆਦਾ ਪਹਿਲਾਂ ਰਿੱਝਣੀ ਆ ਥੋੜ੍ਹੀ ਜਿਹੀ, ਇੱਥੇ ਢੱਕਣ ਰੱਖ ਦਿਓ।
ਤੇ ਕਿੰਨਾ ਸਮਾਂ ਕਿੰਨਾ ਲੱਗਦਾ ਕੁੱਕਰ ਦੇ ਅਕੋਰਡਿੰਗ?
ਕੁੱਕਰ ਨਾਲ ਤਾਂ ਕਿਆ, ਕੁੱਕਰ ਨਾਲ ਤਾਂ ਅੰਦਰ ਆਪਣੇ ਬੰਬ ਵਾਲਾ ਕੰਮ ਹੋ ਜਾਂਦਾ ਜੀ। ਅੰਦਰ ਹਵਾ ਬੰਦ ਹੋ ਗਈ। ਹੁਣ ਸੀਟੀ ਨੂੰ ਤੁਸੀਂ ਟਾਈਟ ਕਰ ਦਿਓ ਨਟ ਨੂੰ, ਉਹ ਬੰਬ ਏ ਬਣਦਾ ਜਾਂ ਫਟਦਾ ਜੀ।
ਹਾਂ ਹਾਂ
ਠੀਕ ਹੈ ਜੀ। ਜਿਹੜੀ ਉੱਪਰ ਨੂੰ ਭਾਫ ਨਿਕਲਣੀ ਹੈ, ਇਹਦੇ ਵਿੱਚ ਜਿਹੜਾ ਆਪਣੇ ਮਾਹਾਂ ਦੀ ਦਾਲ ਬਣਾਉਂਦੇ ਆ, ਕੋਈ ਵੀ ਦਾਲ ਸਬਜ਼ੀ ਬਣਾਉਂਦੇ ਆ, ਖੀਰ ਬਣਾਉਂਦੇ ਆ, ਉਹਦੇ ਜਿਹੜੇ ਤੱਤ ਆ ਸਾਰੇ ਹੀ ਭਾਫ ਬਣ ਕੇ ਉੱਡ ਜਾਂਦੇ ਆ।
ਓਕੇ।
ਠੀਕ ਹੈ ਜੀ। ਇਹਦੇ ਭਾਫ, ਇਹਦੇ ਜਿਹੜਾ ਢੱਕਣ ਰੱਖਿਆ ਹੋਇਆ, ਇਹਦੇ ਪਾਣੀ ਵਿੱਚ ਗਿਰਨਾ ਬੂੰਦਾਂ, ਭਾਫ ਲੱਗ ਲੱਗ ਕੇ ਉਹਦੇ 'ਚ ਜਾਨ ਪੈਣੀ ਹੈ, ਨਾ ਕਿ ਉਹ ਨੁਕਸਾਨ ਕਰਦੀ ਹੈ।
ਲੋਹੇ ਨੇ ਆਪਣਾ ਤੱਤ ਦੇਣਾ।